ਆਓ ਫਿਰ ਆਪਾਂ ਅੱਜ ਅਲਸੀ ਬਣਾਉਣੀ ਦੱਸਦੇ ਹਾਂ ਤੁਹਾਨੂੰ। ਸਰਦੀਆਂ ਆ ਗਈਆਂ ਨੇ, ਹੁਣ ਅਲਸੀ ਵਰਗੀਆਂ ਜਿਹੜੀਆਂ ਚੀਜ਼ਾਂ ਨੇ ਉਹ ਤੇ ਖਾਣੀਆਂ ਹੀ ਐ। ਤੇ ਆਓ ਫਿਰ ਆਪਾਂ ਅੱਜ ਬਜ਼ੁਰਗਾਂ ਵਾਸਤੇ ਅਲਸੀ ਬਣਾਈਏ, ਭਾਵੇਂ ਵੱਡੇ ਖਾਓ ਭਾਵੇਂ ਛੋਟੇ ਖਾਓ। ਆਹ ਕਿੱਲੋ ਅਲਸੀ ਲਿਆਂਦੀ ਆ ਪੀਠੀ ਹੋਈ ਤੇ ਬਾਜ਼ਾਰ ਚੋਂ ਲਿਆਏ ਆ। ਹੁਣ ਤੁਹਾਨੂੰ ਦੱਸਦੇ ਆ, ਇਹਦੇ 'ਚ ਅੱਜ ਮਿੱਠਾ ਤੇਲ ਪਾ ਕੇ ਬਣਾਵਾਂਗੇ। ਆਹ ਦੇਖੋ, ਉਹਦਾ ਤਿਲਾਂ ਦਾ ਤੇਲ ਹੈ ਅੱਧਾ ਕਿੱਲੋ, ਇਹਨੂੰ ਮੈਂ ਗਰਮ ਕਰ ਲਿਆ ਏ, ਇਹ ਵੀ ਬਾਜ਼ਾਰੋਂ ਹੀ ਲਿਆਂਦਾ। ਤੇ ਆਹ ਜਿਹੜਾ ਗੁੜ ਆ, ਇਹ ਹੈਗਾ ਆ ਤਿੰਨ ਪਾ, ਤਿੰਨ ਪਾ ਗੁੜ ਹੈ, ਇਹਦੀ ਚਾਹਣੀ ਬਣ ਰਹੀ ਆ। ਇੱਧਰ ਵੇਸਣ ਆ ਅੱਧਾ ਕਿੱਲੋ, ਇਹ ਵੀ ਜ਼ਰੂਰ ਵਿੱਚ ਪਾਵਾਂਗੇ। ਆਹ ਦੇਖੋ, ਮੋਟਾ ਵੇਸਣ ਆ ਤੇ ਇਹ ਵੀ ਅਸੀਂ ਅੱਜ ਨਾਲ ਹੀ ਬਣਾਵਾਂਗੇ। ਭਾਵੇਂ ਛੋਲਿਆਂ ਦਾ ਆਟਾ ਪਾ ਲਓ ਤੇ ਭਾਵੇਂ ਵੇਸਣ ਪਾ ਲਓ। ਤੇ ਆਹ ਤੇਲ ਆ ਦੋ ਸੌ ਗ੍ਰਾਮ, ਇਹ ਵੀ ਅੱਜ ਨਾਲ ਹੀ ਪਾਵਾਂਗੇ। ਇਹਨਾਂ ਨੂੰ ਡੰਡੇ ਕੁੰਡੇ 'ਚ ਕੁੱਟ ਲਿਆ ਏ, ਬਰੀਕ ਕਰ ਲਏ ਨੇ। ਹੁਣ ਤਿਲਾਂ ਦਾ ਤੇਲ ਜਿਹੜਾ ਇਹਨਾਂ ਨੂੰ ਮੈਂ ਗਰਮ ਕਰ ਲਿਆ ਏ ਤੇ ਆਹ ਜਿਹੜਾ ਵੇਸਣ ਆ ਇਹਦੇ ਵਿੱਚ ਪਾ ਕੇ ਤੇ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਤੇ ਮੈਂ ਤੁਹਾਨੂੰ ਇੱਥੇ ਗੱਲ ਦੱਸਦੀ ਹਾਂ ਕਿ ਕਈ ਲੋਕ ਤੇਲ ਤੇ ਘਿਓ ਅਲਸੀ ਦੇ ਵਿੱਚ ਨਹੀਂ ਪਾਉਂਦੇ, ਪਰ ਜਿਹੜੇ ਜੋੜਾਂ ਦੇ ਦਰਦ ਹੁੰਦੇ ਆ ਜਾਂ ਇਹੋ ਜਿਹਾ ਕੋਈ ਹੁੰਦਾ ਜਿਹਦੇ ਵਾਸਤੇ ਅਲਸੀ ਅਸਲ ਵਿੱਚ ਬਣਾਉਣੀ ਹੁੰਦੀ ਆ, ਉਹਨਾਂ ਦੇ ਵਿੱਚ ਅਸੀਂ ਇਹ ਤੇਲ ਪਾ ਸਕਦੇ ਹਾਂ। ਉੱਧਰ ਚਾਹਣੀ ਸਾਡੀ ਬਣ ਰਹੀ ਆ, ਇਹਨੂੰ ਵੀ ਆਪਾਂ ਚੈੱਕ ਕਰੀ ਜਾਵਾਂਗੇ। ਚਾਹਣੀ ਨੂੰ ਇੱਦਾਂ ਹੱਥ ਲਾ ਲਾ ਕੇ ਨਾਲ ਨਾਲ ਦੇਖੀ ਜਾਣਾ, ਇੱਕ ਤਾਰ ਦੀ ਬਣ ਜੇਗੀ ਤੇ ਜਿਹੜਾ ਗੈਸ ਆ ਉਹਨੂੰ ਬੰਦ ਕਰ ਦੇਵਾਂਗੇ। ਅਜੇ ਬਣੀ ਨਹੀਂ ਆ, ਬਣ ਰਹੀ ਆ। ਤੇ ਤੇਲ ਜਿਹੜਾ ਆ ਇਸ ਕਰਕੇ ਪਾਈਦਾ ਆ ਕਿ ਆਪਣੇ ਜੋੜ ਜਿਹੜੇ ਆ ਨਾ ਇਹ ਸਹੀ ਰਹਿਣ, ਤੇ ਵੱਡੀ ਉਮਰ ਦੇ ਜਿਹੜੇ ਖਾਂਦੇ ਆ ਬਜ਼ੁਰਗ ਜਾਂ ਕਿੱਦਾਂ, ਉਹਨਾਂ ਵਾਸਤੇ ਬਹੁਤ ਵਧੀਆ ਤੇਲ ਜਿਹੜਾ ਗੋਡਿਆਂ ਵਾਸਤੇ ਜਾਂ ਦਰਦਾਂ ਵਾਸਤੇ ਬਹੁਤ ਵਧੀਆ ਰਹਿੰਦਾ ਆ। ਹੁਣ ਆਪਾਂ ਵੇਸਣ ਤੇ ਭੁੰਨ ਲਿਆ ਆ ਤੇ ਹੁਣ ਮੈਂ ਅਲਸੀ ਜਿਹੜੀ ਆ ਉਹ ਵੀ ਪਾ ਦੂੰਗੀ ਕੜਾਹੀ ਦੇ ਵਿੱਚ। ਇਹ ਵੀ ਨਾਲ ਹੀ ਹੁਣ ਦੋ ਚਾਰ ਮਿੰਟ ਇਹਨੂੰ ਵੀ ਭੁੰਨਾਂਗੇ ਚੰਗੀ ਤਰ੍ਹਾਂ, ਜਦ ਤੱਕ ਇਹਦੀ ਸਮੈਲ ਆ ਨਹੀਂ ਆਉਂਦੀ ਉਨੀ ਦੇਰ ਤੱਕ ਭੁੰਨੀ ਜਾਵਾਂਗੇ। ਅਲਸੀ ਬਣਾਉਣ ਦਾ ਅਸਲ ਵਿੱਚ ਤਰੀਕਾ ਇਹੋ ਹੀ ਆ, ਕਈ ਲੋਕ ਤੇ ਅਲਸੀ ਪੀਠ ਕੇ ਤੇ ਭੁੰਨ ਕੇ ਤੇ ਉਹਨੂੰ ਚਾਹਣੀ ਜਿਹੀ ਪਾ ਲੈਂਦੇ ਸਿੱਧਾ ਹੀ, ਨਾ ਉਹ 'ਚ ਘਿਓ ਪਾਉਂਦੇ ਆ ਤੇ ਨਾ ਹੀ ਉਹਦੇ ਵਿੱਚ ਤੇਲ ਪਾਉਂਦੇ ਆ। ਪਰ ਘਿਓ ਭਾਵੇਂ ਤੁਸੀਂ ਪਾਓ ਨਾ ਪਾਓ ਉਹ ਗੱਲ ਵੱਖਰੀ ਆ, ਪਾ ਲਓ ਜਾਂ ਨਾ ਪਾ ਲਓ ਉਹ ਗੱਲ ਵੱਖਰੀ ਆ, ਪਰ ਤੇਲ ਜਿਹੜਾ ਹੈ ਨਾ ਇਹ ਇੱਕ ਬਹੁਤ ਵਧੀਆ ਬੈਨੀਫਿਟ ਦਿੰਦਾ ਆ ਆਪਣੀ ਹੱਡੀਆਂ ਵਾਸਤੇ, ਸਰੀਰ ਵਾਸਤੇ, ਇਹ ਬਹੁਤ ਹੀ ਵਧੀਆ ਆ। ਤੇ ਅਸੀਂ ਤੇ ਅਲਸੀ ਬਣਾਉਣ ਵਾਸਤੇ ਅੱਜ ਦੋ ਜਣੇ ਲੱਗੇ ਹੋਏ ਆ, ਕਿਉਂਕਿ ਅਲਸੀ ਜਿਹੜੀ ਆ ਇਹਦਾ ਧਿਆਨ ਵੀ ਬੜੀ ਰੱਖਣਾ ਪੈਂਦਾ ਹੈ ਕਿ ਇਹ ਸੜ ਨਾ ਜਾਵੇ ਜਾਂ ਛੇਤੀ 'ਚ ਕੜਛੀ ਨਾ ਵੱਜੇ, ਹੈ ਨਾ, ਕ ਮਤਲਬ ਨਾ ਵੱਜੇ ਤੇ ਸੜ ਜਾਂਦੀ ਆ। ਇਸ ਕਰਕੇ ਦੋ ਜਣੇ ਮਦਦ ਨਾਲ ਬਣਾ ਰਹੇ ਆ। ਤੇ ਇਹ ਦੇਖੋ, ਤਿਲ ਵੀ ਹੈਗੇ ਸਾਡੇ ਕੋਲ, ਉਹੀ ਜਿਹੜੇ ਤੁਹਾਨੂੰ ਵਿਖਾਏ ਸੀ ਉਹ ਵੀ ਵਿੱਚ ਪਾ ਤੇ ਆ, ਕਿਉਂਕਿ ਵਿਟਾਮਿਨ ਡੀ ਜਿਹੜਾ ਇਹਨਾਂ ਨਾਲ ਬਹੁਤ ਵੱਧਦਾ ਵਾ। ਵਿਟਾਮਿਨ ਡੀ ਦਾ ਮਤਲਬ ਹੁੰਦਾ ਕਿ ਆਪਾਂ।